ਪੰਦਰਾਂ ਲੱਖ ਰੁਪਈਆ ਆਪਣੀ ਜ਼ਮੀਨ ਦਾ ਠੇਕਾ ਛੱਡ ਕੇ ਬਹੁਤ ਵੱਡੀ ਮਿਸਾਲ ਪੈਦਾ ਕੀਤੀ ਹੈ ਸਰਦਾਰ ਗੁਰਨਾਮ ਸਿੰਘ ਅਵਲ ਖੁਰਾਣਾ ਜੀ, ਮੰਤਰੀ ਸਾਹਿਬ ਦੇ ਪਰਿਵਾਰ ਨੇ ਤੇ ਉਹਨਾਂ ਦੇ ਸਪੁੱਤਰਾਂ ਨੇ, ਤਿੰਨ ਸਪੁੱਤਰਾਂ ਨੇ ਮਿਲ ਕੇ ਆਪਣੇ ਠੇਕੇਦਾਰ ਨੂੰ ਠੇਕਾ ਛੱਡਿਆ ਹੈ। ਸਰਦਾਰ ਹਰਜੀਤ ਸਿੰਘ ਜੀ, ਸਰਦਾਰ ਹਰਦੀਪ ਸਿੰਘ ਜੀ ਤੇ ਸਰਦਾਰ ਜਗਪਾਲ ਸਿੰਘ ਜੀ ਅਵਲ ਖੁਰਾਣਾ। ਇਹਨਾਂ ਤਿੰਨਾਂ ਸਪੁੱਤਰਾਂ ਨੇ ਠੇਕੇਦਾਰ ਸੁਖਮੰਦਰ ਸਿੰਘ ਕਾਲਾਮਾਨ ਨੂੰ ਪੰਦਰਾਂ ਲੱਖ ਰੁਪਈਆ ਜ਼ਮੀਨ ਦਾ ਠੇਕਾ ਛੱਡਿਆ, ਕਿਉਂਕਿ ਇਸ ਵਾਰ ਝੋਨੇ ਦਾ ਝਾੜ ਘੱਟ ਆਇਆ ਹੈ ਤੇ ਬਾਸਪਤੀ ਦਾ ਰੇਟ ਵਧੀਆ ਨਹੀਂ ਮਿਲਿਆ ਤੇ ਝਾੜ ਵੀ ਵਧੀਆ ਨਹੀਂ ਮਿਲਿਆ। ਜਦੋਂ ਮੈਂ ਸੁਖਮੰਦਰ ਸਿੰਘ ਠੇਕੇਦਾਰ ਨਾਲ ਗੱਲ ਕੀਤੀ ਇਸ ਸੰਬੰਧ 'ਚ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਨੂੰ ਨਾਲ ਇਹ ਵੀ ਗੱਲ ਕਹੀ ਕਿ ਜਿਹੜਾ ਬਚਦਾ ਠੇਕਾ ਇਹ ਵੀ ਕਣਕ ਵੱਢ ਕੇ ਦੇ ਦੇਣਾ, ਤੇ ਦੂਜੀ ਗੱਲ ਇਹ ਕਹੀ ਕਿ ਮੈਂ ਸਾਰੀ ਉਮਰਾਂ ਸਰਦਾਰ ਪਰਿਵਾਰ ਦਾ ਰਿਣੀ ਰਵਾਂਗਾ। ਆਪਾਂ ਸਾਰਿਆਂ ਨੂੰ, ਵੀਡੀਓ ਦੇਖਣ ਵਾਲਿਆਂ ਨੂੰ ਵੀਡੀਓ ਸ਼ੇਅਰ ਕਰਨਾ ਬਣਦਾ ਹੈ ਤੇ ਸਲੂਟ ਕਰਨਾ ਵੀ ਬਣਦਾ ਹੈ। ਕਿਸਾਨੀ ਬਚਾਉਣ ਲਈ ਸਰਦਾਰ ਪਰਿਵਾਰ ਅੱਗੇ ਆਇਆ। ਇਸ ਵੀਡੀਓ ਨੂੰ ਸਭ ਤੱਕ ਪਹੁੰਚਾਇਓ। ਜਿਹੜੇ ਜ਼ਮੀਨ ਠੇਕਾ ਦਿੰਦੇ ਆ, ਉਹ ਵੀ ਇਹ ਸਰਦਾਰ ਪਰਿਵਾਰ ਪਰਿਵਾਰ ਵੱਲ ਦੇਖ ਕੇ ਠੇਕੇਦਾਰ ਨੂੰ ਠੇਕਾ ਘਟਾਉਣ, ਜਿਹਦੇ ਨਾਲ ਕਿਸਾਨੀ ਬਚਾਈ ਜਾ ਸਕੇ। ਬਹੁਤ ਸੋਹਣਾ ਸੰਦੇਸ਼ ਦਿੱਤਾ ਸਰਦਾਰ ਪਰਿਵਾਰ ਨੇ। ਸਲੂਟ ਕਰਦਾ, ਸਜਦਾ ਕਰਦਾ।